ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਤੁਹਾਨੂੰ ਪਤਾ ਹੈ ਕਿ sukh ratia ਦਾ ਸੋਸ਼ਲ ਮੀਡੀਆ ਤੇ ਕਾਫੀ ਵਿਵਾਦ ਚੱਲ ਰਿਹਾ ਹੈ ਅਤੇ amritpal singh mehron ਨੇ ਇਹਨੂੰ ਚੇਤਾਵਨੀ ਦਿੱਤੀ ਸੀ ਕਿ ਤੂੰ ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਨੀ ਬੰਦ ਕਰ ਦੇ। ਜਿਸ ਤੋਂ ਬਾਅਦ sukh ratia ਵੱਲੋਂ ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ, ਜਿਸ ਦੇ ਵਿੱਚ ਇਹ ਗਾਲੀ ਗਲੋਚ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੋਸਤੋ, ਅੱਜ sukh ratia ਵੱਲੋਂ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਹੈ, ਜਿਸ ਵਿੱਚ ਉਹਨੇ amritpal singh mehron ਨੂੰ ਜੋ ਸਵਾਲ ਕੀਤੇ ਨੇ, ਤੁਸੀਂ ਇੱਕ ਵਾਰ ਉਹ ਵੀ ਜ਼ਰੂਰ ਸੁਣੋ। ਤੇ ਉਹਨੇ ਇਹ ਵੀ ਕਿਹਾ ਕਿ ਪੰਜਾਬ ਦੇ ਜਿਹੜੇ ਲੋਕ ਮੈਨੂੰ ਗਲਤ ਕਹਿ ਰਹੇ ਨੇ, ਉਹ ਮੇਰੀਆਂ ਗੱਲਾਂ ਦੇ ਜਵਾਬ ਦੇਣ। ਦੋਸਤੋ, ਤੁਸੀਂ ਅੱਗੇ ਪੂਰੀ ਵੀਡੀਓ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।
ਮੈਂ ਇਹ ਗੱਲ ਤਾਂ ਕਹਿ ਨਹੀਂ ਸਕਦਾ, ਤੁਹਾਡਾ ਆਪਣਾ sukh ratia, ਤੁਸੀਂ ਆਪਣਾ ਰਹਿਣ ਨਹੀਂ ਦਿੱਤਾ, ਬੇਗਾਨਾ ਕਰਤਾ। ਤੇ ਪਹਿਲੀ ਗੱਲ ਮੈਂ ਗੱਲ ਕਰੂੰਗਾ, ਇੱਕ ਗੱਲ ਚੱਲ ਰਹੀ ਸੀ ਵੀ ਅਖੇ sukh ratia ਜੀ ਗਲਤ ਆ, ਗਾਲਾਂ ਕੱਢ ਰਿਹਾ, ਮਾਹੌਲ ਖਰਾਬ ਕਰ ਰਿਹਾ। sukh ratia ਗਲਤ ਆ, ਗਾਲਾਂ ਕੱਢ ਰਿਹਾ, ਮਾਹੌਲ ਖਰਾਬ ਕਰ ਰਿਹਾ। sukh ratia ਹੀ ਇਕੱਲਾ ਕਿਉਂ ਗਲਤ ਆ? ਮੈਨੂੰ ਇਹ ਗੱਲ ਦਾ ਜਵਾਬ ਦਿਓ ਪਹਿਲਾਂ ਤਾਂ, sukh ratia ਕਿਉਂ ਗਲਤ ਆ? ਅੱਜ ਜੇ ਮੈਂ ਗਾਲਾਂ ਕੱਢ ਰਿਹਾ, ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਉਹ ਗੱਲਾਂ ਦੇ ਮੈਂ ਜਵਾਬ ਦੇ ਰਿਹਾ ਤੇ ਮੈਂ ਗਲਤ ਹੋ ਗਿਆ। ਜਦੋਂ ਮੇਰੇ ਨਾਲ ਉਹ ਚੀਜ਼ਾਂ ਹੋ ਰਹੀਆਂ ਸੀ, ਜਦੋਂ ਮੈਨੂੰ ਗਾਲਾਂ ਕੱਢ ਰਹੇ ਸੀਗੇ, ਮੇਰੇ ਨਾਲ ਹੋ ਰਹੀ ਸੀ, ਮੇਰੀ ਮਾਂ ਭੈਣ ਨੂੰ ਨਿਲਾਮ ਕੀਤਾ ਗਿਆ, ਭੈਣ ਚੋਂ ਮੇਰੀ ਮਾਂ ਤੱਕ ਦਾ ਨੰਬਰ, ਮੇਰੀ ਭੈਣ ਤੱਕ ਦਾ ਨੰਬਰ ਵੰਡਿਆ ਗਿਆ ਜਦੋਂ ਸੋਸ਼ਲ ਮੀਡੀਆ ਤੇ ਆ ਕੇ, ਉਦੋਂ ਕਿੱਥੇ ਸੀਗੇ? ਉਦੋਂ ਕੋਈ ਨਹੀਂ ਅੱਗੇ ਆਇਆ, ਉਦੋਂ ਕੋਈ ਨਹੀਂ ਬੋਲਿਆ। ਜਦੋਂ sukh ratia ਆਪਦੇ ਵਾਸਤੇ ਆਪ ਅੱਗੇ ਆਇਆ ਤੇ ਉਦੋਂ sukh ratia ਮਾੜਾ ਹੋ ਗਿਆ। sukh ratia ਨੇ ਗਾਲਾਂ ਕੱਢੀਆਂ, sukh ratia ਨੇ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ, sukh ratia ਨੇ ਨੋਲਿਆ, sukh ratia ਨੇ ਇੱਜ਼ਤ ਨਹੀਂ ਰੱਖੀ। ਮੈਨੂੰ ਪਤਾ ਵੀ ਮੈਂ ਕਿਹੜੀ ਫੈਮਿਲੀ ਚੋਂ ਆ, ਕੀ ਇੱਜ਼ਤ ਆ, ਕਿੱਥੇ ਇੱਜ਼ਤ ਰੱਖਣੀ ਆ, ਕਿੱਥੇ ਇੱਜ਼ਤ ਦੇਣੀ ਆ, ਮੈਨੂੰ ਪਤਾ। ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਤੇ ਮੈਨੂੰ ਪਤਾ ਵੀ ਇੱਜ਼ਤ ਪਿੱਛੇ, ਅਣਖਾਂ ਪਿੱਛੇ ਮਾਰੇ ਮਰਾਈ ਜਾਂਦੇ ਨੇ, ਵੱਟਾਂ ਪਿੱਛੇ ਕਤਲ ਹੁੰਦੇ ਨੇ। ਤੇ ਤੁਸੀਂ ਮੈਨੂੰ ਇਹ ਚੀਜ਼ਾਂ ਮੇਰੇ ਨਾਲ ਜਦ ਇੰਨੀਆਂ ਹੋਈਆਂ ਤੇ ਉਹ ਚੀਜ਼ਾਂ ਦਾ ਜਵਾਬ ਕਿਸੇ ਨੇ ਨਹੀਂ ਦਿੱਤਾ। ਜਦੋਂ ਮੈਂ ਖੁਦ ਆ ਕੇ ਉਹ ਚੀਜ਼ਾਂ ਨੂੰ ਕਨਫਰਮ ਪੂਰਾ ਕਲੀਅਰ ਕੀਤਾ, ਪੂਰਾ ਕਲੀਅਰ ਕੀਤਾ ਤੇ sukh ratia ਮਾੜਾ ਹੋ ਗਿਆ, sukh ratia ਨੇ ਗਾਲਾਂ ਕੱਢਤੀਆਂ, sukh ratia ਨੇ ਮਾਹੌਲ ਖਰਾਬ ਕਰਤਾ। ਇੱਕ ਗੱਲ ਹੋਰ ਸੀ, ਇੱਕ ਹਜੇ ਕਹਿ ਰਿਹਾ ਵੀ ਆਖੇ ਜੀ sukh ratia ਮੁਸਲਿਮ ਸਮਾਜ ਬਾਰੇ ਬੋਲ ਰਿਹਾ, ਗੁੱਜਰ ਸਮਾਜ ਬਾਰੇ ਬੋਲ ਰਿਹਾ। ਮੇਰੇ ਵੀਰ, ਮੁਸਲਿਮ ਸਮਾਜ ਵੀ ਮੇਰਾ ਆਪਦਾ, ਈਸਾਈ ਸਮਾਜ ਵੀ ਮੇਰਾ ਆਪਦਾ, ਸਿੱਖ ਸਮਾਜ ਵੀ ਮੇਰਾ ਆਪਦਾ, ਤੇ ਸਾਰੇ ਧਰਮ ਮੇਰੇ ਆਪਦੇ ਨੇ। ਗੁਰੂ ਪੈਗੰਬਰ ਪੀਰ ਇੱਕ ਨੇ ਸਾਰੇ, ਇੱਕ ਓੰਕਾਰ ਇੱਕ ਨੇ ਸਾਰੇ। ਇੱਥੇ sukh ratia ਨਹੀਂ ਗਲਤ, ਇੱਥੇ ਤੁਸੀਂ ਗਲਤ ਹੋ। ਇੱਥੇ ਤੁਸੀਂ sukh ratia ਨੂੰ ਗਲਤ ਬਣਾਇਆ ਜਾ ਰਿਹਾ, ਇੱਥੇ ਗਲਤ ਬਣਾ ਰਿਹਾ, ਉਹਨੂੰ ਟਾਰਗੇਟ ਕਰ ਰਹੇ ਹੋ। ਇੱਕ sukh ratia ਵਾਲੇ ਕੋਲ ਫੇਮ ਆ, ਇੱਕ ਨਾਮ ਆ, ਇੱਕ sukh ratia ਦਾ ਨਾਮ ਯੂਜ਼ ਕਰਕੇ, ਉਹਦਾ ਫੇਮ ਯੂਜ਼ ਕਰਕੇ ਤੁਸੀਂ ਉਹ ਉਹਨੂੰ ਪਤਾ ਵੀ ਬਦਨਾਮ ਹੈਗਾ, ਇਹਨੂੰ ਹੋਰ ਬਦਨਾਮ ਕਰਾਂਗੇ, ਲੋਕਾਂ ਨੇ ਮੰਨ ਲੈਣਾ। ਗਾਲੀ ਗਲੋਚ ਕੀਤੀ ਇਹਨੇ, ਲੋਕਾਂ ਦੀ ਨਿਗਾਹ 'ਚ ਚੜਿਆ ਵੀ ਬਦਨਾਮ ਹੈ। ਲੰਡੂ ਜਾਂ ਰਾਈਟਰ ਹੁੰਦਾ ਇੰਸਟਾਗ੍ਰਾਮ ਦੇ ਉੱਪਰ ਮੇਰੇ ਸਾਲੇ ਦੀ ਭੈਣ ਚੋ ਢਾਈ ਸੌ ਫੋਲੋਵਰ ਹੁੰਦੇ ਆ, ਉਹ ਲੱਗ ਚੱਕ ਕੇ ਲਿਖ ਕੇ ਰੱਖੇ ਜੀ sukh ratia ਜੀ ਐ ਆ ਜੀ, ਉਹ ਆ ਜੀ, ਫਲਾਨਾ ਜੀ, ਟੀਮਕਾ, ਉਹ ਬੋਲਣ ਲੱਗ ਜਾਂਦਾ ਮੇਰੇ ਤੇ, sukh ratia ਤੇ ਬੋਲਣ ਲੱਗ ਜਾਂਦਾ। ਐਡਾ sukh ratia ਮਾੜਾ ਹੋ ਗਿਆ। ਮੈਂ ਇਹਨਾਂ ਦੀਆਂ ਗੱਲਾਂ ਸੁਣੂ, ਇਹਨਾਂ ਦੀਆਂ ਗੱਲਾਂ ਜਾਂ ਤਾਂ ਇਹਨਾਂ ਦੀਆਂ ਗੱਲਾਂ ਜਵਾਬ ਤੁਸੀਂ ਦੇ ਦਿਓ ਤੇ ਮੈਂ ਚੁੱਪ ਕਰਕੇ ਬਹਿ ਜੂ, ਮੈਂ ਜਵਾਬ ਨਹੀਂ ਦਿੰਦਾ।
ਮੈਂ ਪ੍ਰਮੋਸ਼ਨਾਂ ਕਰਦਾ, ਠੀਕ ਆ, ਪ੍ਰਮੋਸ਼ਨਾਂ ਕਰਦਾ, ਪੇਜਾਂ ਵਾਲੇ ਨੇ ਪ੍ਰਮੋਸ਼ਨਾਂ ਕਰਦਾ, ਉਹਦੀ ਪੇਮੈਂਟ ਲੈਣਾ, ਪੈਸੇ ਲੈਣਾ, ਮੈਂ ਪ੍ਰਮੋਸ਼ਨਾਂ ਕਰਦਾ। ਕਿਉਂ sukh ratia ਭੁੱਖਾ ਮਰ ਜੇ? sukh ratia ਤੁਸੀਂ ਖਾਣ ਨੂੰ ਲੈ ਕੇ ਜਾਂਦੇ ਹੋ, ਜਾਂ ਤਾਂ ਮੈਨੂੰ ਖਾਣ ਨੂੰ ਦੇ ਕੇ ਜਾਓ, ਮੇਰੇ ਘਰੇ ਦੇ ਲੱਖ ਲੱਖ ਰੁਪਏ, ਦੋ ਦੋ ਲੱਖ ਰੁਪਏ ਸਿੱਟ ਕੇ ਜਾਓ। ਮੈਂ ਨਹੀਂ ਕਾ ਸੋਸ਼ਲ ਮੀਡੀਆ ਬੰਦ ਕਰ ਦੂੰਗਾ, ਨਹੀਂ ਪ੍ਰਮੋਸ਼ਨਾਂ ਕਰਦਾ। ਅਖੇ ਜੀ sukh ratia ਐਂ ਕਰਤਾ ਜੀ, ਓਂ ਕਰਤਾ ਜੀ, ਫਲਾਨਾ ਜੀ ਐਂ ਕਰਤਾ। ਮੈਂ ਮਾਫੀ ਪਹਿਲੀ ਗੱਲ ਮੰਗੀ ਸੀ, sukh ratia ਮਜ਼ਾਕ ਤੁਸੀਂ ਬਣਾਇਆ ਤੇ sukh ratia ਮਾਫੀ ਮੰਗ ਗਿਆ, ਡਰ ਗਿਆ ਜੀ, ਐਂ ਕਰ ਗਿਆ ਜੀ, ਓਂ ਕਰ ਗਿਆ, ਲਾ ਲਿਆ ਥੱਲੇ, ਦੱਬ ਲਿਆ, ਸਿਰ ਝੁਕਾਤਾ। ਸਿਰ ਮੈਂ ਉਹਨਾਂ ਅੱਗੇ ਝੁਕਾਇਆ ਸੀ ਜਿਨ੍ਹਾਂ ਮਾਵਾਂ ਭੈਣਾਂ ਨੂੰ ਮੈਂ ਗੁੱਸੇ 'ਚ ਆ ਕੇ ਮੇਰੇ ਤੋਂ ਗਾਲੀ ਗਲੋਚ ਹੋਇਆ, ਜੋ ਮਾਵਾਂ ਭੈਣਾਂ ਮੈਨੂੰ ਵੇਂਹਦੀਆਂ ਨੇ, ਜਿਹੜੇ ਪਰਿਵਾਰ ਮੈਨੂੰ ਵੇਖਦੇ ਨੇ, ਇੰਸਟਾਗ੍ਰਾਮ ਖੋਲ੍ਹਦੇ ਨੇ, ਉਹ ਚੀਜ਼ ਦਾ ਮੈਂ ਆਪ ਫੀਲ ਕੀਤਾ ਵੀ ਨਹੀਂ, ਉਸ ਦਿਨ ਮੈਨੂੰ ਜ਼ਿਆਦਾ ਬੋਲਣਾ ਨਹੀਂ ਚਾਹੀਦਾ ਸੀ, ਉਹ ਮੈਂ ਗਲਤ ਕੀਤਾ ਬੋਲ ਕੇ, ਉਹ ਚੀਜ਼ ਮੈਂ ਫੀਲ ਕਰਦਾ। ਯਾਰ ਤਰੀਕਾ ਹੁੰਦਾ ਬੰਦੇ ਨੂੰ ਗੱਲ ਸਮਝਾਉਣ ਦਾ, ਕੋਈ ਤਰੀਕਾ, ਇੱਕ ਤਰੀਕਾ ਹੁੰਦਾ। ਹਰ ਵਾਰ ਉਹਨੂੰ ਬੰਦੇ ਨੂੰ ਇੰਨਾ ਕੁ ਜ਼ਿਆਦਾ ਆਪਾਂ ਟੌਰਚਰ ਕਰ ਦਿੰਦੇ ਆ, ਇੰਨਾ ਕੁ ਜ਼ਿਆਦਾ ਮਜਬੂਰ ਕਰ ਦਿੰਦੇ ਆ ਕਿ ਬੰਦਾ ਅੱਕ ਦਾ ਮਾਰਾ ਕੋਈ ਨਾ ਕੋਈ ਸਟੈਪ ਚੱਕਦਾ ਹੀ ਚੱਕਦਾ। ਜੇ ਕੱਲ੍ਹ ਮੈਂ ਮਰ ਜਾਂਦਾ, sukh ratia ਚੰਗਾ, ਅੱਜ sukh ratia ਚੰਗਾ ਹੁੰਦਾ, ਜੇ ਕੱਲ੍ਹ ਮੈਂ ਮਰ ਜਾਂਦਾ, ਸਾਰੀਆਂ ਚੀਜ਼ਾਂ ਜੋ ਮੇਰੇ ਨਾਲ ਹੋ ਰਹੀਆਂ ਨੇ, sukh ratia ਨਾਲ ਜੋ ਚੀਜ਼ਾਂ ਹੋ ਰਹੀਆਂ ਨੇ, ਸਾਰੀਆਂ ਚੀਜ਼ਾਂ ਨੂੰ ਮੈਂ ਐਕਸੈਪਟ ਕਰਕੇ ਆਪਦੇ ਅੰਦਰ ਰੱਖ ਕੇ ਮੈਂ ਜੀ ਚਲੋ ਜੀ ਮਰ ਗਿਆ ਜੀ, ਖਤਮ ਗੱਲ। ਤੇ sukh ratia ਚੰਗਾ ਸੀ। sukh ratia ਦੀ ਅੱਜ ਸਟੋਰੀਆਂ ਪੈਂਦੀਆਂ ਵੀ ਮੁੜ ਮੁੜ ਕਦੋਂ ਆਵੇਂਗਾ, ਹਾਂਜੀ ਮਾਵਾਂ ਨਾਲ ਪੁੱਤ ਹੁੰਦੇ, ਪੁੱਤਾਂ ਨਾਲ ਮਾਵਾਂ, ਇਹ ਚੀਜ਼ਾਂ ਪੈਂਦੀਆਂ। ਤੇ ਅੱਜ ਮੈਂ ਜੇ ਉਹ ਚੀਜ਼ ਦਾ ਜਵਾਬ ਦੇਤਾ, ਉਹ ਚੀਜ਼ ਦਾ ਮੂੰਹ ਭੰਨਤਾ, ਤੇ sukh ratia ਮਾੜਾ ਹੋ ਗਿਆ, ਮਿੰਟ 'ਚ ਹੀ ਮਾੜਾ ਹੋ ਗਿਆ। sukh ratia ਨੂੰ ਹਰੇਕ ਬੰਦਾ ਕਹਿੰਦਾ ਜੀ sukh ratia ਨੇ ਪੰਜਾਬ 'ਚ ਗੰਦ ਪਾਤਾ, ਹਰੇਕ ਬੰਦਾ ਕਹਿੰਦਾ ਵੀ ਮਾਹੌਲ ਖਰਾਬ ਕਰਤਾ। ਬਾਬਾ ਮੈਂ ਇਕੱਲੇ ਨੇ ਮਾਹੌਲ ਖਰਾਬ ਨਹੀਂ ਕੀਤਾ ਹੋਇਆ, ਇਕੱਲਾ ਮੈਨੂੰ ਨਾ ਟਾਰਗੇਟ ਕਰੋ। ਚਲੋ ਮੈਨੂੰ ਕਹਿੰਦੇ ਹੋ ਤੁਸੀਂ ਵੀ ਗਾਲਾਂ ਨਾ ਕੱਢ, ਮੈਂ ਚੁੱਪ ਹੋ ਜਾਊਂਗਾ, ਚੁੱਪ ਹੋ ਕੇ ਬਹਿ ਜੂ, ਮੈਂ ਆਈਡੀ ਵੀ ਬੰਦ ਕਰ ਦੂੰ, ਚੁੱਪ ਹੋ ਕੇ ਬਹਿ ਜੂ। ਪਰ ਜਿੰਨੇ ਹੋਰ ਨੇ ਉਹ ਸਭ ਜਿਸ ਦਿਨ ਮੈਂ ਚੁੱਪ ਹੋਵਾਂ ਉਸੇ ਦਿਨ ਚੁੱਪ ਹੋਣੇ ਚਾਹੀਦੇ ਨੇ। ਫਿਰ ਮੈਂ ਚੁੱਪ ਹੋਊਂਗਾ, ਫਿਰ ਮੈਂ ਸਮਝੂੰਗਾ ਵੀ ਹਾਂ ਵੀ ਮੈਂ ਗਲਤ ਹਾਂ, ਤੁਸੀਂ ਸਹੀ ਹੋ। ਫਿਰ ਮੈਂ ਇਹ ਗੱਲ ਕਹੂੰਗਾ ਵੀ ਮੈਂ ਗਲਤ ਹਾਂ, sukh ratia ਗਲਤ ਆ, ਗਾਲਾਂ ਕੱਢ ਰਿਹਾ, ਮੈਂ ਗਾਲਾਂ ਕੱਢ ਰਿਹਾ, ਸਹੀ ਗਲਤ ਆ, ਤੁਸੀਂ ਸਹੀ ਹੋ। ਤੇ ਅੱਜ ਪਰ ਹੁਣ ਮੈਂ ਜਿਹੜੇ ਸਿਚੁਏਸ਼ਨ 'ਚ ਹੈਗਾ, ਲੋਕੀ ਹਰੇਕ ਕੋਈ ਕੁੱਤਾ ਬਿੱਲਾ ਆ ਕੇ ਮੈਨੂੰ ਟਾਰਗੇਟ ਕਰ ਲੈਂਦਾ, ਹਰੇਕ ਕੋਈ ਕੁੱਤਾ ਬਿੱਲਾ ਆ ਕੇ ਮੈਨੂੰ ਆ ਗੰਜੇ ਜਿਹੇ ਤੁਰੇ ਫਿਰਦੇ ਨੇ, ਮੇਰੇ ਨਾਂ ਤੋਂ ਪੌੜੀ ਚੜ੍ਹ ਰਹੇ ਨੇ, ਫੇਮ ਲੈ ਰਹੇ ਨੇ। ਯਾਰ ਮੇਰੇ ਮੈਨੂੰ ਬਦਨਾਮ ਕਰ ਕਰਕੇ ਭੈਣ ਤੋਂ ਤੁਸੀਂ ਪੇਜ ਬਣਾ ਲਏ, ਤੁਸੀਂ ਆਪਦੇ ਪੇਜਾਂ ਨੂੰ ਵੱਡਾ ਕਰ ਲਿਆ, sukh ratia ਨੂੰ ਬਦਨਾਮ ਕਰ ਕਰ ਕਰਕੇ, sukh ratia ਦੀ ਫੈਮਿਲੀ ਨੂੰ ਟੌਰਚਰ ਕਰ ਕਰਕੇ ਤੁਸੀਂ ਪਤਾ ਪੇਜ ਵੱਡਾ ਕਰ ਲਿਆ। ਜਦੋਂ ਤੁਸੀਂ ਭਾਈ ਉਦੋਂ ਕਿਸੇ ਨੇ ਨਹੀਂ ਦੇਖਿਆ, ਜਦੋਂ live ਆਕੇ sukh ratia ਦੀ ਫੈਮਿਲੀ ਨੂੰ ਟੌਰਚਰ ਕੀਤਾ ਜਾਂਦਾ, ਉਦੋਂ ਨਹੀਂ ਕਿਸੇ ਨੇ ਕੋਈ ਆਉਂਦਾ ਅੱਗੇ। ਉਸੇ ਦਿਨ ਉਸ ਦਿਨ ਕੋਈ ਨਹੀਂ ਬੋਲਿਆ, ਉਸ ਦਿਨ ਕੋਈ ਨਹੀਂ ਬੋਲਿਆ। ਹਰੇਕ ਬੰਦੇ ਨੂੰ ਐ ਹੁੰਦਾ ਵੀ ਅਖੇ ਜੀ sukh ratia ਨੇ ਨਸ਼ਾ ਕਰਕੇ ਅਖੇ live ਆ ਗਿਆ, ਨਸ਼ਾ ਕਰਕੇ ਬੋਲ ਰਿਹਾ, ਫਲਾਨਾ ਕਰਕੇ ਬੋਲ ਰਿਹਾ। ਇੱਕ ਭੈਣ ਚੋਦ ਇੱਕ ਬੰਦਾ ਪ੍ਰੂਫ ਦੇ ਦਿਓ ਵੀ ਕਿ ਪਹਿਲੀ ਗੱਲ ਤਾਂ ਡਰੱਗ ਕਹਿ ਰਹੇ ਹੋ ਤੁਸੀਂ, ਡਰੱਗ ਦਾ ਇੱਕ ਕਣ ਵੀ ਜੇ ਮੇਰੇ ਸਰੀਰ 'ਚ ਨਿਕਲ ਆਏ, ਤੁਹਾਡੀ ਜੁੱਤੀ ਮੇਰਾ ਸਿਰ।
ਜੇ ਮੈਂ ਕਦੇ ਡਰੱਗ ਯੂਜ਼ ਵੀ ਕੀਤਾ ਹੋਊ, ਨਸ਼ਾ ਕਰ ਰਿਹਾ, ਫਲਾਨਾ ਕਰ ਰਿਹਾ, ਢੀਮਕਾ ਕਰ ਰਿਹਾ, ਹੋਸ਼ ਹਵਾਸ ਦੇ ਵਿੱਚ ਜੇ ਮੈਂ ਕਿਸੇ ਨਾਲ ਗੱਲ ਕਰ ਰਿਹਾ, ਮੇਰਾ ਗੱਲ ਕਰਨ ਦੇ ਵੇ ਹੀ ਇਹ ਆ, ਬਿਹੇਵ ਹੀ ਐ ਇਦਾਂ ਦਾ ਮੇਰਾ, ਇਦਾਂ ਦਾ ਹੀ ਮੈਂ ਗੱਲ ਕਰਦਾ। ਜੇ ਕਿਸੇ ਨੂੰ ਪਸੰਦ ਆਉਂਦੀ ਆ ਠੀਕ ਆ, ਨਹੀਂ ਪਸੰਦ ਆਉਂਦੀ ਤੇ ਆਪ ਸਭ ਜੀ ਦੇ ਅੱਗੇ ਬੇਨਤੀ ਆ ਮੇਰੀ, ਜੇ ਕਿਸੇ ਨੂੰ ਮੇਰੀ ਗੱਲਬਾਤ ਪਸੰਦ ਨਹੀਂ ਆਉਂਦੀ, ਮੇਰੀ ਕਿਸੇ ਬੰਦੇ ਨੂੰ ਗਾਲ ਚੁੱਭਦੀ ਆ ਜਾਂ ਮੈਂ ਕਿਸੇ ਗੱਲ ਦਾ ਜਵਾਬ ਦੇਣਾ, ਜਦੋਂ ਮੈਂ ਸੱਚ ਬੋਲਦਾ ਨਾ, ਅਗਲਾ ਬੰਦਾ ਮੈਨੂੰ ਸੁਣਾ ਰਿਹਾ, ਮੈਂ ਸੁਣ ਰਿਹਾ, ਮੈਂ ਚੁੱਪ ਕਰ ਰਿਹਾ, ਤੇ ਜਦੋਂ ਮੇਰਾ ਟਾਈਮ ਆਉਂਦਾ ਸੁਣਾਉਣ ਦਾ, ਮੈਂ ਅਗਲੇ ਬੰਦੇ ਨੂੰ ਸੁਣਾਉਣਾ, ਅਗਲਾ ਬੰਦਾ ਸੁਣਦਾ ਨਹੀਂ, ਅਗਲਾ ਬੰਦਾ ਚੀਕਾਂ ਮਾਰਦਾ, ਉਹ ਵੀ ਚੁੱਪ ਹੋ ਕੇ ਬੈਠੇ ਮੇਰੇ ਵਾਂਗੂ, ਜਿਵੇਂ ਮੈਂ ਚੁੱਪ ਕਰਕੇ ਸੁਣੀ ਆ, ਉਹ ਵੀ ਚੁੱਪ ਹੋ ਕੇ ਸੁਣੇ। ਮੈਂ ਸਾਰਿਆਂ ਅੱਗੇ ਬੇਨਤੀ ਕਰਦਾ ਵੀ ਭਾਈ ਜਿਹਨੂੰ ਮੈਂ ਨਹੀਂ ਪਸੰਦ, ਜਿਹਨੂੰ ਮੈਂ ਮਾੜਾ ਲੱਗਦਾ, ਜਿਹਨੂੰ ਮੈਂ ਜ਼ਹਿਰ ਲੱਗਦਾ, ਉਹ ਅਨਫੋਲੋ ਕਰਕੇ ਪੇਜ ਨੂੰ ਬਲੌਕ ਕਰਕੇ ਜਾ ਸਕਦਾ, ਉਹ ਨਾ ਵੇਖੇ, ਉਹ ਨਾ ਵੇਖੇ sukh ratia ਨੂੰ, ਉਹ ਨਾ ਵੇਖੇ। ਜਿਹੜੇ ਬੰਦੇ ਨੂੰ sukh ratia ਲੱਗਦਾ ਵੀ sukh ratia ਬੇਕਾਰ ਇਨਸਾਨ ਆ, sukh ratia ਘਟੀਆ, ਤੇ ਘਟੀਆ ਬੰਦੇ ਨੂੰ ਨਾਲੇ ਤੁਸੀਂ ਵੇਖਦੇ ਹੋ, ਬੇਕਾਰ ਨੂੰ ਨਾਲੇ ਵੇਖਦੇ ਹੋ, ਨਾਲੇ ਤਾਂ ਤੁਸੀਂ ਉਹਨੂੰ ਵੇਖਦੇ ਹੋ, ਨਾਲੇ ਤੁਸੀਂ ਗੱਲਾਂ ਕਰਦੇ ਹੋ। ਜਾਂ ਤਾਂ ਦੇਖੋ ਨਾ ਜਾਂ ਗੱਲਾਂ ਨਾ ਕਰੋ। ਤੁਹਾਡੀ ਜ਼ਬਾਨ ਤੇ ਵੀ ਮੈਂ ਚੜ੍ਹ ਰਿਹਾ, ਭਾਵੇਂ ਮੈਂ ਮਾੜਾ ਭਾਵੇਂ ਚੰਗਾ, ਤੁਹਾਡੀ ਜ਼ਬਾਨ ਤੇ ਮੇਰਾ ਨਾਮ ਤਾਂ ਹੈਗਾ। sukh ratia ਨੇ ਆਹ ਖੱਟਿਆ, ਭਾਵੇਂ sukh ratia ਨੇ ਬਦਨਾਮੀ ਖੱਟੀ ਆ, ਪਰ sukh ratia ਨੂੰ ਪਤਾ ਵੀ ਮੈਂ ਕਿੱਥੋਂ ਤੱਕ ਗਿਆ, ਮੈਂ ਕਿੱਥੋਂ ਤੱਕ ਨਹੀਂ ਗਿਆ। ਅੱਜ ਹਰੇਕ ਕੋਈ ਮੇਰੇ ਸਿਰ ਤੋਂ ਫੇਮ ਲੈਣ ਜਾ ਰਿਹਾ ਨਾ, ਮੈਨੂੰ ਆਪਦੇ ਤੇ ਮਾਣ ਆ, ਭਾਵੇਂ ਮੈਂ ਬਦਨਾਮ ਆ, ਲੁੱਚਾ ਲੰਡਾ ਹਰਾਮਜ਼ਾਦਾ ਕਿਵੇਂ ਦਾ ਵੀ ਆ ਮੈਂ, ਪਰ ਮੈਨੂੰ ਆਪਦੇ ਆਪ ਤੇ ਮਾਣ ਆ ਵੀ ਮੈਂ ਇੰਨੀ ਪਬਲਿਸਿਟੀ ਖੱਟ ਚੁੱਕਿਆ। ਜੇ ਤੁਸੀਂ ਕਹਿੰਦੇ ਹੋ ਬਦਨਾਮੀ ਨੂੰ ਪਬਲਿਸਿਟੀ ਦਾ ਨਾਂ ਦੇ ਰਿਹਾ, ਮੈਂ ਪਬਲਿਸਿਟੀ ਦਾ ਨਾਂ ਨਹੀਂ ਦੇ ਰਿਹਾ, ਪਰ ਮੈਂ ਆਪਦੇ ਆਪ ਨੂੰ ਅੰਦਰ ਸਮਝਾਇਆ ਵੀ ਸੋਚਿਆ, ਉਹ ਚੀਜ਼ ਨੂੰ ਫੀਲ ਕੀਤਾ ਵੀ ਯਾਰ ਮੈਂ ਇੰਨਾ ਬਦਨਾਮ ਕਿਉਂ, ਮੈਂ ਹੀ ਕਿਉਂ ਇਕੱਲਾ ਲੋਕਾਂ ਨੂੰ ਜ਼ਹਿਰ ਲੱਗ ਰਿਹਾ।
ਸੋ ਦੋਸਤੋ, sukh ratia ਦੇ ਇਸ ਬਿਆਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।